ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਮੈਥ ਦੀ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ Perfect Number, Even Number ਤੇ Odd Number. ਇਹ ਬਹੁਤ ਛੋਟੇ ਛੋਟੇ ਟੌਪਿਕ ਨੇ ਜੀ, ਪਰ ਬੱਚੇ ਅਕਸਰ ਹੀ ਬਹੁਤ ਜ਼ਿਆਦਾ ਕਨਫਿਊਜ਼ਨ 'ਚ ਰਹਿੰਦੇ ਨੇ। ਸੋ ਅੱਜ ਆਪਾਂ ਵਿਸਥਾਰ ਵਿੱਚ ਇਹਨਾਂ ਕੰਸੈਪਟ ਬਾਰੇ ਜਾਣਾਂਗੇ। ਇਸ ਤੋਂ ਇਲਾਵਾ ਆਪਣੀਆਂ ਪਿੱਛੇ ਚਾਰ ਕਲਾਸਿਸ ਹੋ ਚੁੱਕੀਆਂ ਨੇ, ਜਿਹਦੇ ਵਿੱਚ ਆਪਾਂ natural number, whole number, integer, factor ਤੇ ਜਿਹੜੇ ਆਪਣੇ ਮਲਟੀਪਲਸ ਨਾਲ ਸੰਬੰਧਿਤ ਟੌਪਿਕ ਕਰ ਚੁੱਕੇ ਹਾਂ। ਸੋ ਜਿਹੜੇ ਬੱਚੇ ਨੇ ਮੇਰੀ ਉਹ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ। ਸੋ ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਆਦਰਸ਼ ਸੰਖਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ Perfect Number. ਇਹ ਕੀ ਹੁੰਦਾ ਜੀ ਆਦਰਸ਼ ਸੰਖਿਆ ਜਾਂ Perfect Number? ਜੇਕਰ ਕਿਸੇ ਸੰਖਿਆ ਦੇ ਸਾਰੇ ਗੁਣਨਖੰਡਾਂ ਦਾ ਜੋੜ ਉਸ ਸੰਖਿਆ ਤੋਂ ਦੁੱਗਣਾ ਹੈ, ਤਾਂ ਉਸ ਅੰਕ ਨੂੰ ਆਦਰਸ਼ ਸੰਖਿਆ ਜਾਂ Perfect Number ਆਖਦੇ ਹਾਂ। ਹੁਣ ਜਿਵੇਂ ਐਗਜ਼ਾਮਪਲ ਦੇਖੋ, ਫਸਟ ਆਫ ਆਲ ਜਿਵੇਂ ਆਪਣੇ ਕੋਲੇ ਸੰਖਿਆ 6 ਆ ਗਈ। 6 ਦੇ ਗੁਣਨਖੰਡ ਕਿਹੜੇ ਨੇ ਜੀ? 1, 2, 3 ਤੇ 6। ਇਹ ਕੀ ਹੋ ਗਏ? 6 ਦੇ ਗੁਣਨਖੰਡ ਹੋ ਗਏ ਜੀ। ਹੁਣ ਜਿਵੇਂ ਆਪਾਂ ਐਡ ਕਰ ਦਿੰਦੇ ਹਾਂ 1 + 2 + 3 + 6, ਤਾਂ ਜਦੋਂ ਆਪਾਂ ਜੋੜ ਕਰਦੇ ਹਾਂ ਤਾਂ ਇਹ ਕਿੰਨਾ ਬਣ ਜਾਂਦਾ? 12। ਹੁਣ ਦੇਖੋ, 12 ਬਣ ਗਏ। ਹੁਣ ਜਿਵੇਂ ਤੁਸੀਂ ਇਹ ਰਿਟਨ ਲਿਖਿਆ ਹੋਇਆ ਹੈਗਾ, ਇਹਨੂੰ ਪੜ੍ਹੋ। ਜੇ ਕਿਸੇ ਸੰਖਿਆ ਦੇ ਸਾਰੇ ਗੁਣਨਖੰਡਾਂ ਦਾ ਜੋੜ, ਜਿਵੇਂ ਆਹ ਗੁਣਨਖੰਡ ਆ ਗਏ ਜੀ, ਜੋੜ ਉਸ ਸੰਖਿਆ ਤੋਂ ਦੁੱਗਣਾ। ਹੁਣ ਦੇਖੋ, 12 6 ਤੋਂ ਦੁੱਗਣਾ ਨਾ, 6 ਸੰਖਿਆ ਗਈ, 6 ਦੇ ਜਦੋਂ ਆਪਾਂ ਗੁਣਨਖੰਡਾਂ ਦਾ ਜੋੜ ਕੀਤਾ ਤਾਂ 12 ਆ ਗਿਆ, ਤਾਂ ਦੁੱਗਣਾ ਹੈ, ਤਾਂ ਇਸ ਕਰਕੇ 6 ਕੀ ਹੋ ਗਿਆ? 6 ਇੱਕ ਕੀ ਹੈ? Perfect Number ਜਾਂ ਜਿਹੜੀ ਆਪਣੀ ਆਦਰਸ਼ ਸੰਖਿਆ ਹੋ ਗਈ। ਤਾਂ ਉਹ ਸੰਖਿਆ ਜਿਹਦੇ ਸਾਰੇ ਗੁਣਨਖੰਡਾਂ ਦਾ ਜੋੜ ਉਸ ਸੰਖਿਆ ਤੋਂ ਦੁੱਗਣਾ ਹੈ, ਤਾਂ ਉਸ ਅੰਕ ਨੂੰ ਆਪਾਂ ਕੀ ਕਹਿੰਦੇ ਆ? ਆਦਰਸ਼ ਸੰਖਿਆ ਜਾਂ Perfect Number ਕਹਿੰਦੇ ਆ। ਜਿਵੇਂ ਆ ਗਿਆ ਆਪਣੇ ਕੋਲੇ 6। ਨੈਕਸਟ ਦੇਖੋ ਜੀ, ਆ ਡਾਇਗਰਾਮ ਦੇਖੋ ਜੀ। ਕਹਿੰਦਾ ਇਸ ਲਈ 6 ਆਦਰਸ਼ ਸੰਖਿਆ ਹੈ। ਤਾਂ ਆਪਾਂ ਨੂੰ ਪਤਾ ਲੱਗੇ ਵੀ 6, ਇਸ ਲਈ 6 ਜਿਹੜੀ ਕਿ ਆਦਰਸ਼ ਸੰਖਿਆ ਹੈ। ਦੇਖੋ, ਜਿਵੇਂ ਇਹਦੇ ਗੁਣਨਖੰਡ ਨੇ, ਜੇ ਆਪਾਂ ਡਾਇਗਰਾਮ ਤੇ ਰਾਹੀਂ ਸ਼ੋਅ ਕੀਤਾ ਹੋਇਆ, ਇੱਕ ਜਿਹੜਾ ਉਹ ਜਿਹੜਾ ਆਪਣਾ ਫਸਟ ਕੋਲਮ ਨੂੰ ਜਿਹੜਾ ਸ਼ੋਅ ਕਰ ਰਿਹਾ ਇੱਕ ਨੂੰ, ਤੇ ਜਿਹੜਾ 2 ਹੈ ਉਹ ਦੋ ਜਿਹੜੇ ਪਿੰਕ ਕਲਰ ਦੇ ਬਣੇ ਹੋਏ ਨੇ ਇਹਨਾਂ ਨੂੰ ਸ਼ੋਅ ਕਰ ਰਿਹਾ 2। ਜਿਹੜਾ 3 ਹੈ ਉਹ 3 ਇਸ ਬਾਕਸ ਨੂੰ ਸ਼ੋਅ ਕਰ ਰਿਹਾ ਪੂਰੇ ਨੂੰ, ਜਿਹੜੇ ਗ੍ਰੀਨ ਨੇ ਇਹ, ਤੇ 6 ਇਸ ਬਾਕਸ ਨੂੰ ਸ਼ੋਅ ਕਰ ਰਿਹਾ। ਤਾਂ ਆਪਾਂ ਇਹ ਡਾਇਗਰਾਮ ਥਰੂ ਕੀ ਹੈ, Perfect Number ਨੂੰ ਸ਼ੋਅ ਕੀਤਾ ਜੀ। ਦੇਖੋ, ਗੁਣਨਖੰਡ ਇੱਕ ਜਿਹੜਾ ਇਹ ਆ ਗਿਆ, ਸੈਕਿੰਡ ਜਿਹੜਾ 2 ਹੈ ਉਹ ਪਿੰਕ ਕਲਰ, ਤੇ ਜਿਹੜਾ ਆਪਣਾ 3 ਹੈ ਉਹ ਕੀ ਹੈ? ਗ੍ਰੀਨ ਕਲਰ, ਤੇ ਵਾਈਟ ਹੈ ਜਿਹੜਾ 6 ਨੂੰ ਸ਼ੋਅ ਕਰ ਰਿਹਾ। ਤਾਂ ਜਦੋਂ ਆਪਾਂ ਜੋੜ ਕੀਤਾ ਤਾਂ ਇਹ ਆਪਣੇ ਕੋਲੇ 12 ਆ ਗਿਆ। ਇਸ ਲਈ ਆਪਾਂ ਕਹਿ ਸਕਦੇ ਹਾਂ ਜਿਹੜਾ 6 ਹੈਗਾ, 6 ਸੰਖਿਆ ਉਹ ਕਿ ਇੱਕ ਪਰਫੈਕਟ ਸੰਖਿਆ ਹੈ।
ਹੋਰ ਆਦਰਸ਼ ਸੰਖਿਆ ਕਿਹੜੀਆਂ ਹੁੰਦੀਆਂ ਨੇ ਜੀ? 28, 496 ਤੇ 8128। ਇਹ ਕੀ ਹੋ ਗਿਆ? ਆਪਣੇ ਕੋਲੇ ਆਦਰਸ਼ ਸੰਖਿਆ ਆ ਗਈਆਂ। ਜੇ ਆਪਣੇ ਕੋਲ ਪੁੱਛਿਆ ਜਾਵੇ 28 ਕੀ ਹੈ, ਤਾਂ ਉਹ ਕੀ ਹੈ? ਇੱਕ ਉਹ ਵੀ ਕੀ ਇੱਕ Perfect Number ਹੈ। 496 ਕੀ ਵੀ ਕੀ ਹੈਗਾ? ਇੱਕ Perfect Number ਹੈ ਜੀ 496। ਫਿਰ ਜਿਹੜਾ 8128 ਵੀ ਕੀ ਹੈ ਆਪਣੇ ਕੋਲ? ਇੱਕ ਆਦਰਸ਼ ਸੰਖਿਆ ਜਾਂ Perfect Number ਹੈ ਜੀ। ਨੀਚੇ ਦੇਖੋ, ਇੱਕ ਨੋਟ ਲਿਖਿਆ ਹੋਇਆ, ਨੋਟ ਜ਼ਰੂਰ ਪੜ੍ਹ ਕਰੋ ਜੀ। ਕਹਿੰਦਾ 6 ਤੋਂ ਇਲਾਵਾ 6 ਦੇ ਗੁਣਨਖੰਡ ਅਤੇ ਆਪਣੇ ਆਪ ਨੰਬਰ 6 ਦਿਖਾਏ ਗਏ ਵਾਂਗ ਇੱਕ ਆਇਤ ਬਣਾਉਂਦਾ, ਇਸ ਲਈ ਇਹ ਇੱਕ ਆਦਰਸ਼ ਸੰਖਿਆ। ਕਹਿਣ ਦਾ ਮੀਨਿੰਗ ਕੀ ਹੈ ਵੀ 6 ਦੇ ਗੁਣਨਖੰਡ ਹੀ ਤੇ 6 ਆਪ, ਤਾਂ ਜਦੋਂ ਉਹਨਾਂ ਦਾ ਆਪਾਂ ਜੋੜ ਕਰ ਦਿੰਦੇ ਹਾਂ, ਕਹਿਣ ਦਾ ਮਤਲਬ ਉਹਦੇ ਗੁਣਨਖੰਡ ਤੇ ਜਿਹੜੇ 6 ਨੂੰ ਆਪਾਂ ਕੀ ਇੱਕ ਡਾਇਗਰਾਮ ਨਾਲ ਕੀ ਸ਼ੋਅ ਕਰ ਰਹੇ ਹਾਂ, ਜਿਵੇਂ ਉੱਤੇ ਤੁਹਾਨੂੰ ਮੈਂ ਦਿਖਾਇਆ ਜੀ। ਸੋ ਇਹ ਸੀ ਆਪਾਂ ਆਦਰਸ਼ ਸੰਖਿਆ ਦਾ ਕਨਸੈਪਟ। ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਆਦਰਸ਼ ਸੰਖਿਆ ਦਾ ਕਨਸੈਪਟ ਕਲੀਅਰ ਹੋ ਗਿਆ ਹੋਊਗਾ। ਹੁਣ ਨੈਕਸਟ ਦੇਖੋ ਜੀ, ਜਿਸਤ ਸੰਖਿਆ, Even Number ਕਹਿ ਦਿੰਦੇ ਹਾਂ। ਇਹ ਕੀ ਹੁੰਦੇ ਨੇ ਜੀ? ਆਦਰਸ਼ ਸੰਖਿਆ ਜਾਂ Even Number ਉਹ ਸਾਰੀਆਂ ਸੰਖਿਆਵਾਂ ਜਿਹੜੀਆਂ 2 ਦੀਆਂ ਗੁਣਜ ਹਨ ਜਿਸਤ ਸੰਖਿਆ ਅਖਵਾਉਂਦੀਆਂ ਨੇ, ਜਾਂ ਉਹ ਸਾਰੀਆਂ ਸੰਖਿਆਵਾਂ ਜਿਹੜੀ 2 ਨਾਲ ਭਾਜਯੋਗ ਹਨ ਜਿਸਤ ਸੰਖਿਆ ਅਖਵਾਉਂਦੀਆਂ ਨੇ, ਜਿਵੇਂ 2, 4, 6 ਤੇ 8 ਤੇ 10। ਕਹਿਣ ਦਾ ਮੀਨਿੰਗ ਜਾਂ ਤਾਂ ਹੋਵੇ 2 ਦਾ ਗੁਣਜ ਹੋਵੇ, ਮਲਟੀਪਲਸ ਹੋਵੇ, ਉਹ ਹੁੰਦੀਆਂ ਨੇ ਜਿਸਤ ਸੰਖਿਆਵਾਂ, ਜਾਂ ਆਪਾਂ ਦੂਸਰੇ ਰੂਪ ਵਿੱਚ ਕਹਿ ਸਕਦੇ ਹਾਂ ਵੀ ਉਹ ਸਾਰੀਆਂ ਸੰਖਿਆਵਾਂ ਜਿਹੜੀ 2 ਨਾਲ ਕੀ ਹੈ ਭਾਜਯੋਗ ਹਨ, ਮਤਲਬ 2 'ਤੇ ਪੂਰੀਆਂ ਪੂਰੀਆਂ ਵੰਡੀਆਂ ਜਾਂਦੀਆਂ ਨੇ। ਭਾਜਯੋਗ ਦਾ ਮਤਲਬ ਕੀ ਹੁੰਦਾ ਜੀ? ਉਹ ਸੰਖਿਆ ਜਿਹੜੀ 2 ਨਾਲ ਪੂਰੀ ਪੂਰੀ ਵੰਡੀ ਜਾਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਜਿਸਤ ਸੰਖਿਆ ਅਖਵਾਉਂਦੀਆਂ ਨੇ। ਉਹ ਸੰਖਿਆ ਜਿਸਤ ਸੰਖਿਆ ਜਿਹੜਾ ਜੇਕਰ 2 ਉਸਦਾ ਗੁਣਨਖੰਡ ਹੈ। ਕਹਿਣ ਦਾ ਮੀਨਿੰਗ ਵੀ ਉਹ ਸੰਖਿਆ ਵੀ ਜਿਸਤ ਸੰਖਿਆ ਕਹਾਉਂਦੀ ਹੈ ਜੇ 2 ਉਸਦਾ ਗੁਣਨਖੰਡ ਹੈ, ਕਿਉਂਕਿ ਗੁਣਨਖੰਡ ਤਾਂ ਹੀ ਹੋਊਗਾ ਨਾ ਜੇ 2 ਉਸ ਸੰਖਿਆ ਨੂੰ ਪੂਰਾ ਪੂਰਾ ਵੰਡ ਦੇਗਾ। ਤਾਂ ਇਹ ਆ ਗਿਆ ਜੀ। ਨੈਕਸਟ ਦੇਖੋ, ਸਾਰੀਆਂ ਜਿਸਤ ਸੰਖਿਆਵਾਂ 0, 2, 4, 6, 8 ਤੇ ਖਤਮ ਹੁੰਦੀਆਂ ਨੇ। ਤਾਂ ਦੇਖੋ ਇਹ ਹੈ ਜੀ 0, 2, 4, 6 ਤੇ 8 ਤੇ ਕੀ ਹੈ ਜਿਹੜੀ ਆਪਣੀਆਂ ਜਿਹੜੀਆਂ ਜਿਸਤ ਸੰਖਿਆਵਾਂ ਨੇ ਉਹ ਖਤਮ ਹੁੰਦੀਆਂ ਨੇ। ਹਮੇਸ਼ਾ ਸੰਖਿਆ ਦੇ ਜਿਹੜੇ ਐਂਡ ਤੇ ਅਕਸ਼ਰ ਦੇਖਿਆ ਕਰੋ, ਜੇ ਉਹ 0, 2, 4, 8 ਤੇ 6 ਤੇ ਕੀ ਹੈ ਖਤਮ ਹੁੰਦੀਆਂ, ਤਾਂ ਕਹਿਣ ਦਾ ਮਤਲਬ ਉਹ ਸੰਖਿਆ ਕੀ ਨੇ? ਜਿਸਤ ਸੰਖਿਆਵਾਂ ਨੇ ਜੀ। ਜੇਕਰ ਕਿਸੇ ਜਿਸਤ ਸੰਖਿਆ ਵਿੱਚ 2 ਜੋੜ ਦਿੱਤਾ ਜਾਵੇ ਤਾਂ ਅਗਲੀ ਜਿਸਤ ਸੰਖਿਆ ਪ੍ਰਾਪਤ ਹੁੰਦੀ ਹੈ। ਕਹਿਣ ਦਾ ਮੀਨਿੰਗ ਹੁਣ ਜਿਵੇਂ ਆਪਾਂ ਲਾ ਲਈਏ ਜੀ 4 ਲਾ ਲਓ, 4 ਆਪਣੀ ਸਭ ਤੋਂ ਛੋਟੀ ਜਿਹੜੀ ਆਪਣੀ ਭਾਜ ਜਿਸਤ ਸੰਖਿਆ ਨਾ ਜੀ, ਤਾਂ ਜਦ ਆਪਾਂ 4 ਵਿੱਚ 2 ਜੋੜਾਂਗੇ ਤਾਂ ਅਗਲਾ ਅੰਕ ਕੀ ਹੋ ਗਿਆ? 6। 6 'ਚ ਆਪਾਂ 2 ਜੋੜਾਂਗੇ ਤਾਂ ਕਿੰਨਾ ਹੋ ਗਿਆ? 8। 8 'ਚ ਆਪਾਂ ਫਿਰ 2 ਜੋੜਾਂਗੇ ਤਾਂ 10 ਹੋ ਗਿਆ। ਕਹਿਣ ਦਾ ਮਤਲਬ ਜਦ ਜਦ ਆਪਾਂ 2 2 ਜੋੜਾਂਗੇ ਜਿਸਤ ਸੰਖਿਆ ਵਿੱਚ, ਤਾਂ ਜਿਹੜੀ ਅਗਲੀ ਸੰਖਿਆ ਪ੍ਰਾਪਤ ਹੋਊਗੀ ਉਹ ਵੀ ਆਪਾਂ ਨੂੰ ਕੀ ਇੱਕ ਜਿਸਤ ਸੰਖਿਆ ਜਾਂ Even Number ਕੀ ਆ ਪ੍ਰਾਪਤ ਹੋਊਗਾ ਜੀ। ਤਾਂ ਕਹਿਣ ਦਾ ਮੀਨਿੰਗ ਜਦੋਂ ਵੀ ਆਪਾਂ ਕੀ ਦੋ ਇੱਕ ਕਿਸੇ ਇੱਕ ਜਿਸਤ ਸੰਖਿਆ ਵਿੱਚ ਕੋਈ ਜਿਸ ਮਤਲਬ ਦੋ ਅੰਕ ਜੋੜਦੇ ਹਾਂ ਤਾਂ ਅਗਲੀ ਜਿਹੜੀ ਸੰਖਿਆ ਆਪਾਂ ਨੂੰ ਪ੍ਰਾਪਤ ਹੁੰਦੀ ਹੈ ਉਹ ਕੀ ਹੈ? ਜਿਸਤ ਸੰਖਿਆ ਹੁੰਦੀ ਹੈ ਜੀ। ਸੋ ਇਹ ਸੀ ਕਨਸੈਪਟ ਆਪਣੀ ਜਿਸਤ ਸੰਖਿਆਵਾਂ ਦਾ। ਨੈਕਸਟ ਦੇਖੋ ਜੀ, ਟਾਂਕ ਸੰਖਿਆ। ਟਾਂਕ ਸੰਖਿਆ ਕੀ ਹੁੰਦੀ ਹੈ?
ਨੈਕਸਟ ਆ ਗਿਆ ਆਪਣੇ ਕੋਲ Odd ਨੰਬਰਸ, ਜਿਹਨੂੰ ਆਪਾਂ ਟਾਕ ਸੰਖਿਆਵਾਂ ਕਹਿ ਦਿੰਦੇ ਹਾਂ। ਸਾਰੀਆਂ ਸੰਖਿਆਵਾਂ ਜਿਹੜੀਆਂ 2 ਦਾ ਗੁਣਜ ਨਹੀਂ ਹਨ, ਟਾਕ ਸੰਖਿਆਵਾਂ ਅਖਵਾਉਂਦੀਆਂ ਨੇ। ਕਹਿਣ ਦਾ ਮਤਲਬ ਵੀ ਉਹ ਸਾਰੀਆਂ ਸੰਖਿਆਵਾਂ ਜਿਹੜੀ 2 ਦਾ ਗੁਣਜ ਨਹੀਂ ਹਨ ਜਾਂ 2 ਰਾਹੀਂ ਪ੍ਰੋਪਰ ਪ੍ਰੋਪਰ ਨਹੀਂ ਵੰਡੀਆਂ ਜਾਂਦੀਆਂ, ਤਾਂ ਉਹ ਸਾਰੀਆਂ ਸੰਖਿਆਵਾਂ ਕੀ ਆ ਗਈਆਂ? ਉਹ ਸਾਰੀਆਂ ਸੰਖਿਆਵਾਂ Odd ਨੰਬਰਸ ਜਾਂ ਟਾਕ ਸੰਖਿਆਵਾਂ ਆ ਗਈਆਂ ਜੀ। ਸਾਰੀਆਂ ਟਾਕ ਸੰਖਿਆਵਾਂ 1, 3, 5, 7 ਤੇ 9 ਤੇ ਖਤਮ ਹੁੰਦੀਆਂ ਨੇ। ਕਹਿਣ ਦਾ ਮੀਨਿੰਗ ਐਂਡ ਤੇ ਅਕਸ਼ਰ ਜੇ 1 ਹੋਊਗਾ, 3 ਹੋਊਗਾ, 5 ਹੋਊਗਾ ਤੇ ਉਹ ਤੋਂ ਬਾਅਦ 7 ਤੇ 9, ਤਾਂ ਇਹਦਾ ਮਤਲਬ ਕੀ ਹੈ? ਇਹ ਉਹ ਸੰਖਿਆਵਾਂ ਨੇ ਜਿਹੜਾ ਕੀ ਹੈ Odd ਨੰਬਰਸ ਨੇ ਜਾਂ ਕੀ ਹੈ ਇਹ ਮਤਲਬ ਖਤਮ ਹੁੰਦੀਆਂ ਨੇ ਇਸ ਅੰਕ ਨਾਲ। ਤਾਂ ਇਹ ਸਾਰੀਆਂ ਸੰਖਿਆ ਆਪਾਂ ਨੂੰ ਕੀ ਪਤਾ ਸ਼ੋਅ ਕਰਦੀਆਂ ਨੇ? ਇਹ ਸੰਖਿਆ ਸ਼ੋਅ ਕਰਦੀਆਂ ਨੇ ਵੀ ਇਹ ਸੰਖਿਆਵਾਂ ਕੀ ਨੇ? Odd Number ਜਾਂ ਟਾਕ ਸੰਖਿਆਵਾਂ ਨੇ ਜੀ। ਜੇਕਰ ਕਿਸੇ ਟਾਕ ਸੰਖਿਆ ਵਿੱਚ 2 ਜੋੜਦੇ ਹਾਂ ਤਾਂ ਅਗਲੀ ਟਾਕ ਸੰਖਿਆ ਪ੍ਰਾਪਤ ਹੁੰਦੀ ਹੈ। ਕਹਿਣ ਦਾ ਮੀਨਿੰਗ 1 'ਚ ਆਪਾਂ ਜੇ 2 ਜੋੜੀਏ ਤਾਂ 3 ਹੋ ਗਿਆ, 3 'ਚ ਜੇ ਆਪਾਂ 2 ਜੋੜੀਏ ਤਾਂ 5 ਪ੍ਰਾਪਤ ਹੋ ਗਿਆ, 5 'ਚ ਆਪਾਂ 2 ਜੋੜੀਏ ਤਾਂ 7 ਪ੍ਰਾਪਤ ਹੋ ਗਿਆ। ਤਾਂ ਕਹਿਣ ਦਾ ਮੀਨਿੰਗ ਕੀ ਹੈ? ਜਦੋਂ ਵੀ ਆਪਾਂ ਕਿਸੇ Odd Number ਵਿੱਚ ਕੋਈ ਵੀ ਸੰਖਿਆ ਜੋੜਦੇ ਹਾਂ, ਸੋਰੀ ਜੀ, 2 ਨੰਬਰ ਜੋੜਦੇ ਹਾਂ, ਤਾਂ ਅਗਲੀ ਜਿਹੜੀ ਸੰਖਿਆ ਪ੍ਰਾਪਤ ਹੁੰਦੀ ਹੈ ਉਹ ਆਪਾਂ ਨੂੰ ਕੀ ਹੈ? Odd Number ਜਾਂ ਟਾਕ ਸੰਖਿਆ ਹੀ ਪ੍ਰਾਪਤ ਹੁੰਦੀ ਹੈ। ਕਹਿਣ ਦਾ ਮੀਨਿੰਗ ਹੈ ਜੀ। ਹੁਣ ਨੋਟ ਦੇਖੋ ਜੀ, ਕੋਈ ਸੰਖਿਆ ਜਾਂ ਤਾਂ ਜਿਸਤ ਹੋਵੇਗੀ ਜਾਂ ਟਾਕ। ਕੋਈ ਵੀ ਸੰਖਿਆ ਟਾਕ ਜਾਂ ਜਿਸਤ ਦੋਵੇਂ ਨਹੀਂ ਹੋ ਸਕਦੀ। ਕਹਿਣ ਦਾ ਮੀਨਿੰਗ ਵੀ ਕੋਈ ਵੀ ਸੰਖਿਆ ਜੀ, ਉਹ ਜਾਂ ਤਾਂ ਜਿਸਤ ਹੋਊਗੀ, ਠੀਕ ਹੈ ਜੀ, ਜਿਹਨੂੰ ਆਪਾਂ ਈਵਨ ਕਹਿ ਦਿੰਦੇ ਹਾਂ, ਜਾਂ ਕੀ ਹੋਊਗੀ ਉਹ, ਜਾਂ ਟਾਂਕ ਹੋਊਗੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ Odd Number, ਠੀਕ ਹੈ ਜੀ। ਜਾਂ ਉਹ ਓਡ ਹੋਊਗੀ ਜਾਂ ਈਵਨ ਹੋਊਗੀ, ਦੋਨੇ ਇੱਕ ਟਾਈਮ 'ਤੇ ਦੋਏ ਨਹੀਂ ਹੋ ਸਕਦੀਆਂ। ਉਹ ਜਾਂ ਤਾਂ ਈਵਨ ਹੋਊਗੀ ਜਾਂ ਜਿਹੜੀ ਆਪਣੀ ਕੀ ਹੈ ਓਡ ਹੋਊਗੀ। ਸੋ ਇਹ ਸੀ ਮੇਰਾ ਅੱਜ ਦੇ ਕੰਸੈਪਟ, ਜਿਹਦੇ ਵਿੱਚ ਅੱਜ ਆਪਾਂ perfect Number, ਜਿਸਤ ਸੰਖਿਆਵਾਂ, ਟਾਕ ਸੰਖਿਆਵਾਂ, ਇਹ ਤਿੰਨ ਕੰਸੈਪਟ ਬਾਰੇ ਵਿਸਤਾਰ ਵਿੱਚ ਜਾਣਿਆ। ਸੋ ਮੈਂ ਆਸ ਤੇ ਉਮੀਦ ਕਰਦਾ ਵੀ ਤੁਹਾਨੂੰ ਇਹ ਕੰਸੈਪਟ ਬਹੁਤ ਚੰਗੇ ਤਰੀਕੇ ਨਾਲ ਸਮਝ ਆਏ ਹੋਣਗੇ ਜੀ। ਸੋ ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਉਹ ਵੀ ਮੈਥ ਦੇ ਜਿਹੜੇ ਬੇਸਿਕ ਕੰਸੈਪਟ ਤੋਂ ਸ਼ੁਰੂ ਕਰਕੇ ਉਹਨਾਂ ਦਾ ਮੈਥ ਕੀ ਹੈ ਡਰ ਖਤਮ ਹੋ ਜੇ ਤੇ ਉਹ ਮੈਥ ਨੂੰ ਇੱਕ ਈਜ਼ੀ ਸਬਜੈਕਟ ਨਾਲ ਪੜ੍ਹਨ, ਕਿਉਂਕਿ ਆਪਾਂ ਇਸ ਵੇ ਨਾਲ ਤੁਹਾਨੂੰ ਸਮਝਾ ਰਹੇ ਹਾਂ ਤਾਂ ਕਿ ਤੁਹਾਨੂੰ ਕੀ ਹੈ ਹਰ ਕੰਸੈਪਟ ਤੁਹਾਨੂੰ ਐਂ ਲੱਗੇ ਵੀ ਆਪਾਂ ਕੋਈ ਜਿਵੇਂ ਥਿਊਰੀ ਟਾਈਪ ਹੀ ਪੜ੍ਹ ਰਹੇ ਹਾਂ, ਕਿਉਂਕਿ ਆਪਾਂ ਕੀ ਹੈ ਤੁਹਾਨੂੰ ਇੱਕ ਬਹੁਤ ਸਰਲ ਤਰੀਕੇ ਨਾਲ ਇਹ ਮਤਲਬ ਟੋਪਿਕ ਪੜ੍ਹਾ ਰਹੇ ਹਾਂ। ਸੋ ਕਲਾਸ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।